ਖਬਰ ਹੈ ਜਿਹੜੀ ਯੂਕੇ ਤੋਂ ਆ ਰਹੀ ਹੈ, ਜਿਹੜੇ ਉੱਥੋਂ ਦੇ ਪ੍ਰਾਈਮ ਮਿਨਿਸਟਰ ਹੈ KeirStarmer, ਉਹਨਾਂ ਨੇ ਵੀ ਇਹ ਐਲਾਨ ਕੀਤਾ ਕਿ ਅਸੀਂ Palestine State ਨੂੰ ਸਤੰਬਰ ਦੇ ਵਿੱਚ ਉਹਨੂੰ ਰੈਕੋਗਨਾਈਜ਼ ਕਰ ਲਿਆਂਗੇ, ਉਹਨੂੰ ਮਾਨਤਾ ਦੇ ਦਿਆਂਗੇ ਕਿ ਇੱਕ ਵੱਖਰਾ ਦੇਸ਼ ਹੈ। ਇਹ ਐਲਾਨ ਉਹਨਾਂ ਨੇ ਲੰਘੇ ਕੱਲ੍ਹ ਕੀਤਾ ਕਿ ਸਤੰਬਰ ਤੱਕ ਘੱਟੋ ਘੱਟ ਜੇਕਰ ਕੁਝ ਸ਼ਰਤਾਂ ਦਿੱਤੀਆਂ ਉਹਨਾਂ ਨੇ ਇਜ਼ਰਾਈਲ ਵਾਸਤੇ ਰੱਖੀ ਹੈ ਵੀ ਜੇ ਇਜ਼ਰਾਈਲ ਸਤੰਬਰ ਤੱਕ ਇਸ ਗੱਲ ਤੇ ਸਹਿਮਤ ਨਹੀਂ ਹੁੰਦਾ ਕਿ ਸੀਜ਼ ਫਾਇਰ ਕਰੇ ਗਾਜ਼ਾ ਦੇ ਵਿੱਚ, ਤੇ ਨਾਲ ਦੀ ਨਾਲ ਯੂਨਾਈਟਿਡ ਨੇਸ਼ਨ ਵੱਲੋਂ ਜਿਹੜੀ ਏਡ ਆ ਰਹੀ ਹੈ ਉੱਥੇ ਉਹਨੂੰ ਵੀ ਉਹ ਅਲਾਓ ਕਰੇ ਡਿਸਟ੍ਰੀਬਿਊਟ ਕਰਨ ਵਾਸਤੇ, ਕਿਉਂਕਿ ਪਿਛਲੇ ਸਮੇਂ 'ਚ ਇਸ ਤਰ੍ਹਾਂ ਦੀਆਂ ਖਬਰਾਂ ਉੱਥੇ ਆਈਆਂ ਕਿ ਜਦੋਂ ਖਾਣ ਪੀਣ ਦਾ ਤੇ ਹੋਰ ਕੱਪੜੇ ਵਗੈਰਾ ਉੱਥੇ ਪਹੁੰਚਦੇ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਗਾਜ਼ਾ ਦੇ ਵਿੱਚ ਕੁਛ ਵੀ ਉੱਥੇ ਨਹੀਂ ਮਿਲਦਾ ਜਾਂ ਹੁੰਦਾ, ਬਾਕੀ ਸਾਰਾ ਈਵਨ ਪਾਣੀ ਤੱਕ ਵੀ ਸਾਰਾ ਯੂ ਐਨ ਏਡ ਦੇ ਤੌਰ ਤੇ ਯੂਨਾਈਟਿਡ ਨੇਸ਼ਨ ਵੱਲੋਂ ਵੱਖ-ਵੱਖ ਦੇਸ਼ਾਂ ਨੂੰ ਜਿਹੜੀ ਰਕਮਾਂ ਦਿੱਤੀਆਂ ਜਾਂਦੀਆਂ ਉੱਥੋਂ ਦੇ ਲੋਕਾਂ ਨੂੰ ਫੂਡ ਤੇ ਕੱਪੜੇ ਤੇ ਹੋਰ ਸਹੂਲਤਾਂ ਦੇਣ ਵਾਸਤੇ, ਉਹੀ ਉੱਥੇ ਪਹੁੰਚਦੀਆਂ। ਤਾਂ ਜਦੋਂ ਕਿਤੇ ਇਹੋ ਜਿਹੇ ਟਰੱਕ ਵਗੈਰਾ ਉੱਥੇ ਪਹੁੰਚਦੇ ਆ ਤੇ ਇੱਕ ਤਾਂ ਲੋਕ ਉੱਥੇ ਭੁੱਖ ਭੁੱਖਮਰੀ ਨਾਲ ਮਰ ਰਹੇ ਆ, ਬੱਚਿਆਂ ਨੂੰ ਦਵਾਈਆਂ ਨਹੀਂ ਮਿਲਦੀਆਂ, ਡਾਕਟਰ ਵੀ ਉੱਥੇ ਈਵਨ ਭੁੱਖੇ ਰਹਿ ਰਹੇ ਹੁਣ ਤੇ ਆਏ, ਫਿਰ ਵੀ ਉਹ ਕੰਮ ਕਰ ਰਹੇ ਆ। ਉਹਨਾਂ ਇਹ ਕਿਹਾ ਵੀ ਯੂਨਾਈਟਿਡ ਨੇਸ਼ਨ ਨੂੰ ਉੱਥੇ ਸਾਰਾ ਕੁਛ ਏਡ ਪਹੁੰਚਾਉਣ ਵਾਸਤੇ ਉਹ ਅਲਾਓ ਕਰੇ, ਕਿਉਂਕਿ ਇਕੱਠ ਦੇ ਵਿੱਚ ਕਈ ਵਾਰੀ ਫਾਇਰਿੰਗ ਕੀਤੀ ਜਾਂਦੀ ਹੈ ਇਜ਼ਰਾਈਲ ਦੇ ਫੌਜ ਵੱਲੋਂ, ਤੇ ਲੰਬੇ ਸਮੇਂ ਵਾਸਤੇ ਉੱਥੇ ਜਿਹੜੀ ਸ਼ਾਂਤੀ ਆ ਉਹ ਪੈਦਾ ਹੋਣੀ ਚਾਹੀਦੀ, ਨਹੀਂ ਤਾਂ ਫਿਰ ਅਸੀਂ ਕਹਿੰਦੇ ਇਹਨੂੰ ਮਾਨਤਾ ਦੇ ਦਿਆਂਗੇ।